ਸੁਭਿਰਾਂ ਤੁਹਾਨੂੰ ਮੁਖਾ ਰਿਹਾ ਦਰਸਲ ਇੱਥੇ ਹਾਈਵੇ ਦੇ ਉੱਤੇ ਪੁਲਿਸ ਵੱਲੋਂ ਨਾਕਾ ਲਗਾ ਕੇ ਹਰ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਸੀ ਜਦੋਂ ਥਾ ਜੀਪ ਵਿੱਚ ਬੈਠੇ ਇੱਕ ਨੌਜਵਾਨ ਨੂੰ ਪੁਲਿਸ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤਾਂ ਅੰਨੇਵਾ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੰਦਾ ਤਾਂ ਦੱਸ ਦਈਏ ਕਿ ਅੱਜ ਸੀਆਈਏ ਸਟਾਫ ਪਟਿਆਲਾ ਦੇ ਇੰਚਾਰਜ ਸ਼ਵਿੰਦਰ ਸਿੰਘ ਨੇ ਆਪਣੀ ਟੀਮ ਦੇ ਨਾਲ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਜਦੋਂ ਉਹਨਾਂ ਨੇ ਇੱਕ ਥਾਰ ਗੱਡੀ ਵਿੱਚ ਬੈਠੇ ਨੌਜਵਾਨ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਤੇ ਉਲਟਾ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਵਾਰਾਉਣੀਆਂ ਸ਼ੁਰੂ ਕਰ ਦਿੱਤੀਆਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤੇ ਗਏ ਜਿਸ ਵਿੱਚ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਉੱਥੇ ਹੀ ਐਸਐਸਪੀ ਪਟਿਆਲਾ ਨਾਲ ਗੱਲਬਾਤ ਕਰਦੇ ਹੋਏ ਨੇ ਦੱਸਿਆ ਕਿ ਸਰੋਵਰ ਸਿੰਘ ਨਾਮ ਦਾ ਨੌਜਵਾਨ ਹੈ ਬਦਮਾਸ਼ ਹੈ ਨਾਬੇ ਦਾ ਬਦਮਾਸ਼ ਹੈ ਜੋ ਕਿ ਜਦੋਂ ਨਾਬਾ ਜੇਲ੍ਹ ਤੋਂ ਬਾਹਰ ਆਇਆ ਉਸ ਤੋਂ ਬਾਅਦ ਲਗਾਤਾਰ ਬਦਮਾਸ਼ੀ ਕਰ ਰਿਹਾ ਸੀ ਇਸ ਦੇ ਖਿਲਾਫ ਕਈ ਮਾਮਲੇ ਵੀ ਦਰਜ ਨੇ ਦਾਲਿਉ ਨੇ ਇਹ ਵੀ ਕਿਹਾ ਕਿ ਪੁਲਿਸ ਪਾਰਟੀ ਨੇ ਜਦੋਂ ਅੱਜ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਪੁਲਿਸ ਪਾਰਟੀ ਦੇ ਉੱਤੇ ਅੰਨੇਵਾਜ ਹੋਇਆ ਮੀ ਵਾਂਗੂ ਗੋਲੀਆਂ ਵਰಾಣੀਆਂ ਸ਼ੁਰੂ ਕਰ ਦਿੱਤੀਆਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੂੰ ਵੀ ਜੋ ਹੈ ਗੋਲੀਆਂ ਚਲਾਨੀਆਂ ਪਈਆਂ ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਕਤਵਾਲੀ ਨਾਬੇ ਦੇ ਏਰੀਆ 'ਚ ਜਿੱਦੇ ਚ ਇੱਕ ਹਾਰਸ਼ ਨੈਟ ਕੀਤੀ ਗਈ ਸੀ ਉਦੇ ਮੁਤਲਕ 168 ਨੰਬਰ ਪਰਚਾ ਉਥੇ ਦਰਜ ਹੋਇਆ ਸੀ ਉਹਦੇ ਤੇ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀਡੀ ਐਸਪੀਡੀ ਇਨਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇਨਚਾਰਜ ਸੀ ਹੈ ਇਹ ਕੋਲ ਇਨਫੋਰਮੇਸ਼ਨ ਆਈ ਕਿ ਇਨਾਂ ਚ ਜਿਹੜਾ ਮੇਨ ਅਕਿਊਜ਼ ਤੇ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਉਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤੇ ਗੱਡੀ ਰਿਕਵਰ ਹੋ ਸਕਦੀ ਹੈ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚਿਹਰੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਉਸ ਇੰਜਰੀ ਕਰਕੇ ਇਹਨੂੰ ਅਸਿਰ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇਨਕਾਊਂਟਰ ਹੋਇਆ ਹੈ ਉਹਦੇ ਵਿੱਚ ਪਰਚਾ ਸੀ ਦਰਜ ਕਰ ਰਹੇ ਆ ਪਸਿਆਣੇ ਥਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇਨਕਾਊਂਟਰ 'ਚ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁਟਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਖਡਨਾ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ ਤੇ ਇਹ ਆਪਣੇ ਆਪ ਨੂੰ ਨਾਬੇ ਦਾ ਜਿਹੜਾ ਵੱਡਾ ਬਦਮਾਸ਼ ਭੋਂਦਾ ਸੀ ਕਿ ਨਾਬੇ ਵਿੱਚ ਮੇਰਾ ਨਾਮ ਚੱਲਦਾ ਹੈ ਤੇ ਨਾਬੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਹੈ ਸੋ ਉਹਦਾ ਅਰਜਨ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਬੇ ਵਿੱਚ ਕ੍ਰਾਈਮ ਹੈ ਉਹਦੇ ਤੇ ਕਾਫੀ ਵੱਡੇ ਤਰੀਕੇ ਨਾਲ ਨਸ਼ ਹੋਊਗੀ ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾਪਤੀਰਾ ਨਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦਾ ਢਲਾਈ ਇਹਨਾਂ ਨਾਲ ਨਾ ਵਰਤੀ ਜਾਵੇ ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਇਹ ਇਕੱਲਾ ਸੀ ਇਕੱਲਾ ਸੀ ਹਾਂਜੀ ਅੱਜ ਇਹ ਇਕੱਲਾ ਸੀਗਾ ਅਦਰਵਾਈਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਡ ਸੀਗੇ ਇਹ ਹੁਣੇ ਨਾਬਾ ਜੇਲ ਤੋਂ ਬਾਹਰ ਆਇਆ ਉਹਦੇ ਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਵੇਖਣ ਵਾਲੀ ਗੱਲ ਹੈ ਤਫतीश ਵਿੱਚ ਕਿ ਜੇਲ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ ਮੋਲਟ ਹੋਊਗਾ ਜਿਹੜਾ ਵਾਰਦਾਤ ਪਹਿਲਾਂ ਹੋਈ ਸੀ ਤੇ ਰਾਮ ਸਿੰਘ ਵੀ ਕੋਈ ਰਿਕਵਰੀ ਹੋਈ ਹੈ ਹਾਂਜੀ ਰਾਮ ਸਿੰਘ ਵੀ ਕੋਈ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਰਾਉਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੀ ਸੀ ਉਹ ਖੋਲ ਰਿਕਵਰ ਕੀਤਾ ਕਿ ਮੈਸੇਜ ਜਿਹੜਾ ਜੋ ਜੀ ਇੱਥੇ ਬਹੁਤ ਹੋਇਆ ਜਿੰਦ ਕਰ ਜਨਵਾਰ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਹੈ ਕਿ ਕੋਈ ਵੀ ਇਹੋ ਜਿਹੇ ਕ੍ਰਾਈਮਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਇਹੋ ਜਿਹੀ ਟਲਾਈ ਨਹੀਂ